ਸ਼੍ਰੀ ਅਨਿਲ ਜੋਸ਼ੀ ਜੀ, ਸ਼੍ਰੀ ਅਨਿਲ ਜੋਸ਼ੀ ਜੀ, ਚੋਣ ਨਿਸ਼ਾਨ ਤੱਕੜੀ।
ਸ਼੍ਰੋਮਣੀ ਅਕਾਲੀ ਦਲ ਬਾ ਅਕਾਲੀ ਦਲ ਬਾਦਲ, ਅਕਾਲ ਸ਼੍ਰੋਮਣੀ ਅਕਾਲੀ ਦਲ ਬਾਦਲ, ਸ਼੍ਰੋਮਣੀ ਅਕਾਲੀ ਦਲ ਨਿਹਾਲ।
ਉਹ ਆਪਣੇ ਵਿਚਾਰ ਰੱਖਣ ਜੀ ਸਰਦਾਰ ਦਰਬਾਰ ਤੇ ਆਪੋ ਆਪਣੇ ਘਰੇ ਚੱਲ ਜਾਂਦੇ ਆ ਤੇ ਫਿਰ ਪੰਜਾਂ ਸਾਲਾਂ ਬਾਅਦ ਆ ਕੇ ਤੇ ਹਰ ਕਿਸੇ ਦਾ ਬੂਹਾ ਖੜਕਾਉਂਦੇ ਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਨਿਲ ਜੋਸ਼ੀ ਜੀ ਕੈਬਨਿਟ ਮੰਤਰੀ ਰਹੇ, ਉਹ ਅਕਾਲੀ ਦਲ ਚ ਆਏ ਨੇ। ਡਾਕਟਰ ਤਲਵਾੜ ਜੀ, ਉਹਨਾਂ ਦਾ ਜੀ ਆਇਆਂ ਕਹਿੰਦੇ ਅਸੀਂ। ਸ਼੍ਰੋਮਣੀ ਅਕਾਲੀ ਦਲ ਪਹੁੰਚ ਜੀਰਾਕੋਟ ਤੋਂ ਪਹੁੰਚੇ ਨੇ।
ਉੱਨੀ ਲੱਖ ਵੋਟ ਆ, ਤੁਸੀਂ ਸਿੱਧਾ ਹੀ ਇਹਨੂੰ ਅਰਸ਼ ਤੋਂ ਫਰਸ਼ ਤੇ ਪਹੁੰਚਾ ਦਿੱਤਾ।
ਆਪਣੇ ਵੱਲੋਂ ਵੀ ਸਰਕਾਰੀਆਂ ਸਰਕਾਰ ਵੱਲੋਂ ਜਿਨ੍ਹਾਂ ਨੂੰ ਮੈਂ ਸਮਾਂ ਨਹੀਂ ਦੇ ਸਕਿਆ ਕਰਨ ਦਾ।
ਇਸ ਤਰ੍ਹਾਂ ਨਾ ਸਾਰੀਆਂ ਜਿਹੜੀਆਂ ਲਾਈਨਾਂ ਨਾ ਇੱਕੋ ਪਾਸੇ ਆ ਰਹੀਆਂ ਤੇ ਕੰਮ ਨੂੰ ਪ੍ਰੈਫਰ ਕਰ ਰਹੀਆਂ। ਸਭ ਕੰਮ ਕਰਕੇ ਆ ਰਹੇ ਆ, ਵਿਸ਼ਵਾਸ ਕਰਕੇ ਆ ਰਹੇ ਆ, ਜੋ ਇਸ ਸੇਵਾਦਾਰ ਨੇ ਸੇਵਾ ਕੀਤੀ ਹੈ ਉਹਦੇ ਕਰਕੇ ਆ ਰਹੇ ਆ। ਬਾਦਲ ਸਾਹਿਬ ਨੇ ਜੋ ਕੰਮ ਕੀਤੇ ਉਹ ਯਾਦ ਆ ਰਹੇ ਆ। ਇਹ ਸਭ ਝੂਠ ਫਰੇਬ ਜੋ ਫਰਾਡ ਬਾਜ਼ੀਆਂ ਵੱਜਦੀਆਂ ਰਹੀਆਂ, ਹੁਣ ਉਹਦੇ ਚ ਲੋਕੀ ਆ ਨਹੀਂ ਰਹੇ, ਕੋਈ ਗੱਲਾਂ 'ਚ ਨਹੀਂ ਆ ਰਿਹਾ, ਕੋਈ ਗੋਭੀ ਸਾਢੇ ਤਿੰਨ ਸੌ ਕਿਲੋ ਵਾਲੇ ਚ ਚੱਕਰ 'ਚ ਨਹੀਂ ਆ ਰਿਹਾ, ਕੋਈ ਟਮਾਟਰ ਨਹੀਂ ਰਿਹਾ ਆ ਰਿਹਾ ਤੇ ਕੋਈ ਆ ਜਿਹੜਾ ਔਜਲਾ ਤੇ ਬਣ ਗਿਆ ਐਮਪੀ, ਇਹਨੇ ਵੀ ਕੱਖ ਨਹੀਂ ਕੀਤਾ।
ਮੈਂ ਬੇਨਤੀ ਕਰਾਂਗਾ ਜਿਨ੍ਹਾਂ ਜਿਨ੍ਹਾਂ ਸੱਜਣਾਂ ਨੂੰ ਉਹ ਆ ਕੇ ਜੋਸ਼ੀ ਸਾਹਿਬ ਵੱਲੋਂ ਸਨਮਾਨਿਤ ਹੋ ਜਾਣ।
ਸਾਰਾ ਉਹਦਾ ਇਲਾਕਾ ਵਾ ਜਿਹੜਾ ਇੰਨਾ ਤਰਸਤ ਆ ਤੇ ਸਾਡਾ ਹੀ ਕੱਖ ਨਹੀਂ ਕੀਤਾ, ਕਿਸੇ ਦਾ ਕੀ ਕਰੂਗਾ?
ਹੈਲੋ। ਮੇਰਾ ਨਾਮ ਸੋਨੂ ਸਰਕਾਰੀਆ ਜੀ, ਮੈਨੂੰ ਅਕਾਲੀ ਦਲ ਵੱਲੋਂ ਵਾਰਡ ਇੰਚਾਰਜ ਲਾਇਆ ਗਿਆ ਜੀ ਵਾਰਡ ਨੰਬਰ ਦੋ ਦਾ। ਅੱਜ ਅਸੀਂ ਜੋਸ਼ੀ ਸਾਹਿਬ ਦੀ ਰੈਲੀ ਕੀਤੀ ਸੀ। ਜਿਵੇਂ ਕਿ ਆਪ ਜੀ ਨੇ ਵੇਖ ਲਿਆ ਕਿ ਇਸ ਵਾਰਡ ਨੂੰ ਤਿੰਨ ਤੋਂ ਚਾਰ ਪਿੰਡ ਪੈਂਦੇ ਆ ਤੇ ਜਿਹਦੇ ਵਿੱਚ ਜੁਝਾਰ ਸਿੰਘ ਐਵਨਿਊ, ਸੰਤ ਐਵਨਿਊ, ਲੋਹਾਰਕਾ ਰੋਡ ਸਾਹਿਬ, ਇਹਦੇ ਵਿੱਚ ਕਾਫੀ ਵੱਡੀ ਵਾਰਡ ਹੈ ਜੀ। ਇਸ ਵਾਰਡ ਦੇ ਵਿੱਚ ਇੰਨਾ ਕੁ ਬੋਲਬਾਲਾ ਸੀ ਕਾਂਗਰਸ ਦਾ ਕਿ ਤੁਸੀਂ ਇੱਥੋਂ ਵੇਖੋ ਕਿ ਇਹ ਵਾਰਡ ਪੱਚੀ ਸਾਲ ਕਾਂਗਰਸ ਕੋਲੇ ਰਹੀ ਹੈ ਜੀ ਤੇ ਪੱਚੀਆਂ ਸਾਲਾਂ ਦੇ ਵਿੱਚ ਕੋਈ ਇੱਥੇ ਗਲੀ ਨਹੀਂ ਬਣੀ, ਕੋਈ ਨਾਲੀ ਨਹੀਂ ਬਣੀ। ਨਸ਼ਾ ਇੱਥੇ ਸ਼ਰੇਆਮ ਵਿਕਦਾ ਜੀ। ਜੇ ਨਸ਼ਾ ਵਿਕਦਾ ਵਾ ਤੇ ਉਹਨਾਂ ਨੂੰ ਛਡਾਉਂਦਾ ਕੌਣ ਹੈ? ਜਦੋਂ ਪੁਲਿਸ ਫੜਦੀ ਉਹਨਾਂ ਨੂੰ, ਇਹ ਬਿਲਕੁਲ ਸੱਤਾਧਾਰੀ ਧਿਰ ਨਾਲ ਰਲ ਕੇ ਉਹਨਾਂ ਨੂੰ ਛਡਾਉਂਦੀ ਆ, ਸਾਡੇ ਬੰਦਿਆਂ ਦੀ ਛੱਡ ਦਿਓ। ਜੇ ਸੱਤਾਧਾਰ ਪਾਰਟੀ ਇਹ ਗੱਲ ਕਹਿੰਦੀ ਅਸੀਂ ਨਸ਼ਾ ਛਡਾਉਣੇ, ਤੇ ਆਓ ਤੁਹਾਨੂੰ ਮੈਂ ਨਾਲ ਖੜ ਕੇ, ਤੁਸੀਂ ਪੱਤਰਕਾਰ ਲੋਕ ਜੇ, ਤੁਹਾਨੂੰ ਸਾਰਿਆਂ ਦੇ ਸਾਹਮਣੇ ਵਿਖਾਣਾ ਕਿੱਥੇ ਕੀ ਹੋਣ ਡਿਆ। ਇਸੇ ਗੱਲ ਤੋਂ ਸਾਰੇ ਦੁਖੀ ਹੋ ਗਏ। ਬੀਬੀਆਂ, ਸਾਡੇ ਸਮੂਹ ਪ੍ਰਧਾਨ ਮਾਲਾਂ ਵਾਲੀ, ਤਾਬੋ ਵਾਲੀ, ਗੁਮਟਾਲਾ ਕਲੋਨੀਆਂ, ਲੋਹਾਰਕਾ ਰੋਡ ਸਭ ਨਾਲ ਆ ਜੀ। ਇਸ ਕਰਕੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਅਨਿਲ ਜੋਸ਼ੀ ਦੇ ਕਿ ਉਹ ਇੱਥੇ ਆਏ ਆ, ਇਹਨਾਂ ਨੂੰ ਆਪਣੇ ਵਿਚਾਰ ਦੱਸੇ, ਇਹਨਾਂ ਨੇ ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਦੱਸੀਆਂ ਵਾ। ਤੇ ਇਹਨਾਂ ਅਗਾੜੀ ਮੈਂ ਇਹੀ ਕਰਦਾ ਵਾਂ ਆਸ ਉਮੀਦ ਕਿ ਇਹ ਲੋਕ ਤਗੜੇ ਹੋ ਕੇ ਉਹਨਾਂ ਨੂੰ ਵੋਟਾਂ ਪਾਉਣ ਤੇ ਕਾਂਗਰਸ ਤੇ ਝਾੜੂ ਦਾ ਇੱਥੋਂ ਗੜ੍ਹ ਹੀ ਅੱਜ ਪੁੱਟ ਦਿੱਤਾ ਵਾ ਜੀ, ਤੁਸੀਂ ਵੇਖ ਸਕਦੇ ਜੀ।
ਸੋਨੂ ਜੀ, ਸੋਨੂ ਜੀ, ਕਿਹੜੀ ਪਾਰਟੀ ਛੱਡ ਕੇ ਜਿਹੜੇ ਅੱਜ ਅਕਾਲੀ ਦਲ?
ਇਹ ਇਹ ਸਾਰੇ ਜੀ ਕੋਈ ਬੀਜੇਪੀ ਦੇ ਅੱਠ ਦਸ ਬੰਦੇ ਆ, ਜਿਨ੍ਹਾਂ ਅੱਠ ਦਸਾਂ ਦੇ ਨਾਲ ਹੋਰ ਬੜੇ ਅੱਠ ਦਸ ਪਰਿਵਾਰ ਹੋਰ ਜੁੜੇ ਆ, ਮਤਲਬ ਅੱਠ ਅੱਠ ਨੌ ਸੌ ਨੌ ਸੌ ਵੋਟ ਦੇ ਪ੍ਰਧਾਨ ਤੁਹਾਡੇ ਲਾਗੇ ਸਾਰੇ ਖੜੇ ਆ ਜੀ। ਇਹਨਾਂ ਨੂੰ ਕੋਈ ਇੰਟਰੋਡਕਸ਼ਨ ਦੀ ਜਾਂ ਕੋਈ ਇਹ ਕਿਸੇ ਦੇ ਮੁਤਾਜ ਨਹੀਂ ਦੱਸਣ ਦੇ ਵੀ ਇਹ ਕੌਣ ਹੈ, ਕੌਣ ਨਹੀਂ। ਇਹ ਜਦੋਂ ਆਪੋਜੀਸ਼ਨ ਵਾਲਿਆਂ ਕੋਲ ਜਾਂ ਹੋਰ ਲੀਡਰਾਂ ਕੋਲ ਪਹੁੰਚ ਕੇ ਉਹਨਾਂ ਨੂੰ ਪਤਾ ਲੱਗ ਜਾਣਾ ਜੀ ਕਿਹੜੇ ਕਿਹੜੇ ਪ੍ਰਧਾਨ ਆ, ਸਾਹਿਬ ਹੈਸੀਅਤ ਬੰਦੇ ਆ ਜੀ। ਬੀਜੇਪੀ ਵਿੱਚੋਂ ਲਾ ਲਓ, ਆਪ ਚੋਂ ਲਾ ਲਓ, ਕਾਂਗਰਸ ਚੋਂ ਲਾ ਲਓ, ਸਭ ਅਸੀਂ ਅੱਜ ਝਾੜੂ ਫੇਰਦੇ ਜੀ ਇੱਕ ਸਾਥ। ਇੱਥੇ ਕੋਈ ਤੁਹਾਨੂੰ ਹੋਰ ਬੰਦਾ ਨਹੀਂ ਦੇਊਗਾ, ਸਿਰਫ ਤੇ ਸਿਰਫ ਅਕਾਲੀ ਦਲ। ਇਸ ਵਾਰਡ ਚੋਂ ਪੂਰੀ ਤਗੜੀ ਵੋਟ ਨਾਲ ਇਹਨਾਂ ਨੂੰ ਜਿਤਾਵਾਂਗੇ ਤੇ ਪੂਰੀ ਤਗੜੀ ਲੀਡ ਕੱਢ ਕੇ ਦੇਵਾਂਗੇ ਜੀ।
ਠੀਕ ਹੈ।
ਠੀਕ ਹੈ ਜੀ।